ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡੇਮਰੂ ਕਲਾਂ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਪਿੰਡਾਂ ਦੇ ਵਿੱਚ ਸਮਾਲਸਰ, ਲੰਡੇ ਰੋਡੇ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਡੇਮਰੂ ਕਲਾਂ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਇਸ ਘਰ ਦੇ ਵਿੱਚੋਂ ਇਸ ਸੀਜ਼ਨ 'ਚ ਮੇਰੀ ਇਹ ਦੂਜੀ ਵੀਡੀਓ ਹੈ। ਉਹੀ ਜਗ੍ਹਾ ਜਿੱਥੋਂ ਦੀ ਵੀਡੀਓ ਨੂੰ ਬੜਾ ਪਸੰਦ ਕੀਤਾ, ਕਿਉਂਕਿ ਬਾਈ ਨੇ ਸ਼ੌਂਕ ਨਾਲ ਪਸ਼ੂਆਂ ਵਾਸਤੇ ਜਗ੍ਹਾ ਜਿਹੜੀ ਉਹ ਤਿਆਰ ਕੀਤੀ, ਬਰਾਂਡਾ ਤਿਆਰ ਕੀਤਾ। ਇੱਕ ਹੋਰ ਚੀਜ਼ ਜਿਹੜੀ ਮੈਂ ਹੁਣ ਨਵੀਂ ਦੇਖ ਰਿਹਾ ਦੋਸਤੋ, ਬਾਈ ਨੇ ਸਿਆਲਾਂ ਦੇ ਦਿਨਾਂ ਕਰਕੇ ਜਿਹੜੇ ਗੇਟ ਆ ਉਹ ਆਰਜੀ ਤੌਰ ਤੇ ਛੋਟੇ ਕਰਤੇ। ਇਹ ਆਈਡੀਆ ਵੀਰ ਦਾ ਆਪਦਾ ਹੈ। ਪਰਲੇ ਪਾਸੇ ਵੀ ਫੱਟਾ ਲਾ ਕੇ ਇੱਟਾਂ ਚਿਣਤੀਆਂ, ਉਹਦੇ ਨਾਲ ਕੀ ਆ ਵੀ ਗੇਟ ਇਧਰੋਂ ਛੋਟੇ ਹੋਣ ਨਾਲ ਪਸ਼ੂ ਅੰਦਰ ਨਿੱਘੇ ਰਹਿਣ ਲੱਗ ਗਏ। ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਜਦੋਂ ਕੋਈ ਭਰਾ ਨਵੇਂ-ਨਵੇਂ ਆਈਡੀਏ ਦਿਮਾਗ ਦੇ ਵਿੱਚ ਲਿਆਉਂਦਾ, ਸੋਚਦਾ, ਤਾਂ ਕੁਦਰਤੀ ਹੈ ਵੀ ਉਹ ਉਸੇ ਪਾਸੇ ਨੂੰ ਉਹਦੇ ਮਾਈਂਡ ਦੇ ਵਿੱਚ ਵੀ ਨਵੇਂ-ਨਵੇਂ ਜਿਹੜੇ ਉਹ ਆਈਡੀਏ ਆਉਂਦੇ ਰਹਿੰਦੇ ਆ। ਅੱਜ ਮੇਨ ਵੀਡੀਓ ਜਿਹੜੀ ਬਣਨੀ ਹੈ, ਇਹਦੇ ਚ ਇੱਕ ਤਾਂ ਗਾਂ ਵੀਰ ਨੇ ਵਿਕਾਊ ਕੀਤੀ ਹੈ ਦੋਸਤੋ, ਇੱਕ ਮੱਝ, ਤੇ ਦੋਨੇ ਨਗ ਸੂਏ ਸਵਾਏ ਆ। ਆਪਾਂ ਡਿਟੇਲ ਪੁੱਛਾਂਗੇ, ਰੇਟ ਵੀਡੀਓ 'ਚ ਹੋਣਗੇ, ਤੁਸੀਂ ਆ ਕੇ ਦੇਖਣਾ ਹੋਊਗਾ ਪਸ਼ੂ ਜਿਹੜਾ ਖਰੀਦਣਾ ਹੋਇਆ। ਜਗ੍ਹਾ ਵੱਲ ਫੇਰ ਕੈਮਰਾ ਮਾਰਦੇ ਹਾਂ ਦੋਸਤੋ ਵੀ ਹਵਾ ਦੀ ਕ੍ਰੋਸਿੰਗ ਲਈ ਪਰਲੇ ਪਾਸੇ ਵੀ ਬਾਰੀਆਂ, ਟਾਈਲਾਂ ਲਾਤੀਆਂ। ਇਸ ਸਾਈਡ ਤੇ ਇੱਕ ਅਲਮਾਰੀ ਇਦਾਂ ਦੀ ਬਣਾ ਲਈ ਜਿੱਥੇ ਫੀਡ ਵਗੈਰਾ ਬਾਈ ਹੋਰੀ ਰੱਖ ਸਕਦੇ ਆ, ਤੇ ਇਸ ਸਾਈਡ ਦੇ ਉੱਤੇ ਪਾਈਪਾਂ ਲਾ ਕੇ ਫੇਰ ਜਗ੍ਹਾ ਉਵੇਂ ਬਣਾਈ ਹੈ। ਹੌਦ ਬੜਾ ਸੋਹਣਾ ਸੀ ਬਾਈ ਦਾ ਜਿਹੜਾ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ। ਥੱਲੋਂ ਵੀ ਸਫਾਈ ਹੁੰਦੀ ਹੈ, ਬੱਠਲ ਕੇ ਜਿੰਨਾ ਇਹਦੇ 'ਚ ਪਾਣੀ ਆਉਂਦਾ। ਟੈਂਕੀ ਅੰਦਰ ਕਰਤੀ ਸੀ, ਨਾ ਤਾਂ ਹੁਣ ਇਹ ਸਿਆਲਾਂ 'ਚ ਬਾਹਲਾ ਪਾਣੀ ਠਰੇ ਤੇ ਨਾ ਇਹ ਗਰਮੀਆਂ 'ਚ ਗਰਮ ਹੋਵੇ। ਉੱਪਰ ਛੱਤ ਉੱਚੀ ਹੈ ਤੇ ਠੰਡੀ ਛੱਤ ਹੈ। ਸੋ ਇਹ ਰੱਖ ਰਖਾਅ ਵਾਸਤੇ ਜਿਹੜੀ ਜਗ੍ਹਾ ਵੀਰ ਦੀ ਬਣੀ ਸੀ ਉਹ ਤੁਸੀਂ ਬਹੁਤ ਪਸੰਦ ਕੀਤੀ ਸੀ। ਆਪਾਂ ਗੱਲਬਾਤ ਕਰਾਂਗੇ ਹੁਣ ਇਹਨਾਂ ਦੋ ਪਸ਼ੂਆਂ ਬਾਰੇ ਜਿਹੜੇ ਬਾਈ ਨੇ ਵਿਕਾਊ ਕੀਤੇ ਆ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਦੋਨੇ ਹੀ ਨਗ ਸੂਏ ਸਵਾਏ ਆ। ਖਾਸ ਕਰਕੇ ਮੱਝ ਦਾ ਜਿੰਨਾ ਦੁੱਧ ਦੱਸਾਂਗੇ ਉਹ 2 ਟਾਈਮ 3 ਟਾਈਮ ਚੋ ਲਿਓ, ਤੁਹਾਡਾ ਹੱਕ ਹੈ। ਗਾਂ ਤਾਜੀ ਸੂਈ ਉਹਦੇ ਥਣ ਪਾਸ ਹੋ ਜਾਣਗੇ। ਆਓ ਬਾਈ ਤੋਂ ਪਹਿਲਾਂ ਮੱਝ ਬਾਰੇ ਜਾਣਕਾਰੀ ਲੈਂਦੇ ਆ। ਕੇਰਾਂ ਖੜੀ ਦਾ ਹਵਾਨਾ ਜ਼ਰੂਰ ਐਵੇਂ ਦੇਖ ਲਓ, ਕਿਉਂਕਿ ਕਈ ਵਾਰ ਤੁਰਦਾ ਪਸ਼ੂ ਉਵੇਂ ਹਵਾਨਾ ਨਹੀਂ ਦਿਖਾਉਂਦਾ, ਹੁਣ ਹਵਾਨਾ ਪ੍ਰੋਪਰ ਇਹ ਦਿਖਾ ਰਹੀ ਆ ਆਪਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਆਪਣਾ ਨਾਮ ਜਸਦੀਪ ਸਿੰਘ ਹੈ ਜੀ।
ਠੀਕ ਹੈ।
ਪਿੰਡ 'ਚ ਜੌਲ ਦੇ ਨਾਂ ਨਾਲ ਜਾਣੇ ਜਾਂਦੇ ਆ ਜੀ।
ਠੀਕ ਹੈ ਜੌਲ ਬਾਈ, ਅੱਜ ਦੋ ਨਗ ਆਪਾਂ ਵੇਚਣੇ ਆ। ਇਹ ਤੋਂ ਪਹਿਲਾਂ ਆਪਾਂ ਵੀਡੀਓ ਬਣਾਈ ਸੀ ਜਦੋਂ ਆਪਣੇ ਇਹ ਸਾਰਾ ਸੈਟਅਪ ਵੀ ਦਿਖਾਇਆ ਸੀਗਾ, ਬੜਾ ਸੋਹਣਾ ਤਿਆਰ ਕੀਤਾ ਹੋਇਆ ਆਪਾਂ।
ਹਾਂਜੀ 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 ਹਾਂਜੀ।
ਭਰਾਵਾਂ ਦੇ ਫੋਨ ਆਏ ਹੌਸਲਾ ਵਧਾਉਣ ਵਾਲੇ?
ਹਾਂਜੀ, ਬਹੁਤ ਬਹੁਤ ਜ਼ਿਆਦੇ ਆਏ ਜੀ। ਆਪਾਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਆ ਜੀ। ਇੰਨੀ ਉਮੀਦ ਨਹੀਂ ਸੀਗੀ ਜੀ, ਮੰਨ ਲਓ 500-600 ਫੋਨ ਆ ਗਿਆ ਹੋਊਗਾ ਜੀ।
ਅੱਛਾ, ਵੇਖਣ ਆਏ ਕੋਈ ਕਿ ਨਹੀਂ?
ਹਾਂਜੀ। ਨਹੀਂ, ਦੇਖਣਾ ਇਹ ਕੋਈ ਨਹੀਂ ਆਇਆ।
ਉਦੋਂ ਕਮੈਂਟ ਤੱਕ?
ਇੱਕ ਤਾਂ ਬਾਈ ਕਹਿੰਦਾ ਸੀ ਮਾਰਚ ਚ ਆਉਂਗਾ ਜੀ।
ਅੱਛਾ
ਕਈ ਬੰਦਿਆਂ ਨੇ ਤੇ ਇਹਨਾਂ ਦੀ ਦੂਰੀ ਪੁੱਛੀ ਹੈ ਜੀ, ਕਈਆਂ ਨੇ ਮਗਰ ਦੀ ਥਾਂ ਪੁੱਛੀ ਹੈ ਜੀ।
ਅੱਛਾ,
ਪਰ ਵਧੀਆ ਲੱਗਿਆ ਜੀ। ਐਵੇਂ ਆਖਾਂ ਜੀ, ਆਪਾਂ ਇਹ ਸੋਚ ਕੇ ਨਹੀਂ ਬਣਾਇਆ ਸੀ, ਆਪਾਂ ਤਾਂ ਆਪਦੇ ਮਨ ਦੇ ਹਿਸਾਬ ਨਾਲ, ਆਪਾਂ ਕਿਹੜਾ ਇੰਜੀਨੀਅਰ ਹੈ ਜੀ।
ਸਹੀ ਗੱਲ ਹੈ,
ਪਰ ਹਾਂ, ਵਧੀਆ ਲੱਗਿਆ ਜੀ ਵੀ ਇੰਨੇ ਲੋਕਾਂ ਨੇ ਚੰਗਾ ਆਪਾਂ ਨੂੰ ਕਿਹਾ ਜੀ।
ਸਹੀ ਹੈ। ਅੱਛਾ, ਪਸ਼ੂ ਅੱਜ ਦੋ ਫੇਰ ਵਿਕਾਊ ਕਰਤੇ, ਜਗ੍ਹਾ ਚੰਗੀ ਬਣਾਈ ਵੀ ਹੈ। ਪਸ਼ੂਆਂ ਵੱਲ ਪਸ਼ੂ ਘਟਾਉਣੇ ਆ, ਕੀ ਚੱਕਰ ਹੈ?
ਨਹੀਂ, ਆਪਾਂ ਨਾ ਜੀ ਕੰਮ ਤਾਂ ਮਸ਼ੀਨਰੀ ਦਾ ਜ਼ਿਆਦਾ ਕਰਦੇ ਆ ਜੀ।
ਹੂੰ
ਆਪਾਂ ਹੀ ਕਰਦੇ ਜਦੋਂ ਝੋਨਾ ਲੱਗ ਜਾਂਦਾ ਜੀ, ਜਾਂ ਝੋਨਾ ਲੱਗ ਕੇ ਵਿਹਲੇ ਹੋਏ ਆ ਮੰਨ ਲਓ, ਉਦੋਂ ਕੋਈ ਮਸ਼ੀਨਰੀ ਦਾ ਕੰਮ ਨਹੀਂ ਹੁੰਦਾ ਜੀ।
ਹੂੰ ਹੂੰ
ਆਪਾਂ ਚੰਗਾ ਗੱਭਣ ਤੋਕੜ ਪਸ਼ੂ ਲੈਂਦੇ ਆ ਜੀ, ਵੀ ਜਿਹੜਾ ਆਪਾਂ ਨੂੰ ਲੱਗੇ ਯਾਰ ਫਾਰਮ ਦੇ ਵਿੱਚੋਂ ਲੈਂਦੇ ਆ ਜੀ, ਵੀ ਤਸੱਲੀ ਵਾਲਾ।
ਠੀਕ ਹੈ। ਹੂੰ
ਉਹ ਜਦੋਂ ਨੇੜੇ ਜਾ ਵੜੇਂਦਾ, ਚਾਰ ਆਪਣੇ ਕੋਲੇ ਜ਼ਿਆਦੇ ਹੁੰਦਾ ਜੀ ਸਾਈਲੇ ਜੀ, ਇੱਕ ਤਾਂ ਚਾਰ ਆਪਣਾ ਮੁੱਕ ਜਾਂਦਾ ਜੀ, ਇੱਕ ਇੱਥੇ ਆ ਕੇ ਪਸ਼ੂ ਵਿਕ ਜਾਂਦੇ ਆ ਜੀ, ਪੈਸੇ ਇਕੱਠੇ ਹੋ ਜਾਂਦੇ ਆ, ਰਕਮ ਇਕੱਠੀ ਹੋ ਜਾਂਦੀ ਹੈ।
ਹੂੰ ਹੂੰ ਸਹੀ ਹੈ, ਯਾਨੀ ਇਦਾਂ ਦਾ ਬਿਜ਼ਨਸ ਬਣਾ ਕੇ ਰੱਖਿਆ।
ਹਾਂਜੀ, ਸ਼ੁਰੂ ਤੋਂ ਹੀ ਹੈ ਜੀ ਆਪਣਾ ਜੀ। ਗੱਭਣ ਤੋਕੜ ਲੈਣੀ ਆ ਜਾਂ ਕੋਈ ਕੱਟੀ ਵੱਛੀ ਚੰਗਾ ਬਰੀਡ ਆਪਾਂ ਨੂੰ ਮਿਲ ਗਿਆ, ਆਪਾਂ ਪੈਸੇ ਲਾਉਣ ਲਾਉਣੀ ਪੈਂਦੇ ਜੀ, ਉਹ ਲੈ ਲੈਂਦੇ ਆ ਜੀ।
ਅੱਛਾ ਠੀਕ ਹੈ, ਉਹ ਲੈ ਲੈਂਦੇ ਹੋ। ਅੱਛਾ ਬਾਈ, ਮੱਝ ਪਹਿਲੇ ਨੰਬਰ ਤੇ ਦਿਖਾਉਣ ਲੱਗੇ ਆ, ਕੀ ਡਿਟੇਲ ਹੈ?
ਹਾਂਜੀ, ਇਹ ਤੀਜਾ ਸੂਆ ਸੂਈ ਵੀ ਹੈ ਜੀ, ਮਗਰ ਇਹਦੇ ਫੀਮੇਲ ਕਾਫ ਆ ਜੀ, ਤੇ 11 ਕਿਲੋ ਅੱਜ ਇਹਦਾ ਕੰਪਿਊਟਰ ਕੰਡੇ ਵਾਲਾ ਦੁੱਧ ਤਿਆਰ ਹੈ ਜੀ।
ਹੂੰ ਠੀਕ ਹੈ।
ਇਹਨੂੰ ਹਫਤਾ ਹੋ ਗਿਆ ਸੂਈ ਨੂੰ ਤੇ ਮੈਲਾ ਮੂਲਾ ਹਜੇ ਚੱਲਿਆ ਨਹੀਂ।
ਹੂੰ
ਇਹ ਤੋਂ 2 ਜਾਂ 3 ਕਿਲੋ ਦੀ ਆਪਾਂ ਨੂੰ ਉਮੀਦ ਹੈਗੀ ਆ ਵੀ 13 14 ਦੇ ਜੂਗੀ, ਐਵੇਂ ਝੂਠ ਮਾਰ ਕੇ 17 ਦਊ 18 ਦਊ, ਉਹਨੇ ਵਾਲੀ ਨਹੀਂ।
ਅੱਛਾ ਜੌਲ ਬਾਈ, ਵੈਸੇ ਤੋਰ ਕੇ ਵੀ ਦਿਖਾਵਾਂਗੇ, ਇੱਕ ਸਾਈਡ ਦਾ ਫਰਕ ਦਿਖਾਉਂਦੀ ਹੈ।
ਹਾਂਜੀ ਹਾਂਜੀ, ਇਹ ਸਾਈਡ ਇਹਦੀ ਮੰਨ ਲਓ ਇੱਧਰਲੀ ਭਾਰੀ ਆ, ਇੱਧਰੋਂ ਚੱਕਦੀ ਆ, ਦੁੱਧ ਸਹੀ ਆ ਜਮਾ, ਹਾਂ ਬਰਾਬਰ ਆ, ਪਰ ਇਹ ਸਾਈਡ ਇਦਾਂ ਹੀ ਰਹੂਗੀ, ਐਵੇਂ ਕਹਿ ਦਈਏ ਵੀ ਇਹ ਭਲਾ ਆਏ ਆ ਜਾਂ ਇਹ ਸਾਈਡ ਹੈਗੀ ਆ, ਇਹ ਐਂ ਰਹੂਗੀ।
ਹੂੰ ਦੁੱਧ ਬਰਾਬਰ ਹੈ। ਤੇ ਚਵਾਈ ਚ ਕਿਵੇਂ ਹੈ ਮੱਝ?
ਇੱਕ ਨੰਬਰ ਜੀ, ਰੂੰ ਵਰਗੀ ਧਾਰ ਆ, 2 ਮਿੰਟ ਲੱਗਦੇ ਆ ਚੋ ਕੇ ਉੱਠਣ ਨੂੰ, ਬੰਦਾ ਚੋਣ ਬਹਿ ਜੇ ਉੱਠਦਾ ਨਹੀਂ ਜੀ, ਬਹੁਤ ਪੋਲੀ ਧਾਰ ਆ ਜੀ।
ਅੱਛਾ, ਕੀ ਰੇਟ ਰੱਖਦੇ ਹੋ ਜੌਲ ਬਾਈ?
ਇਹਦੇ ਜੀ 1,15,000 ਰੁਪਏ ਰੱਖਦੇ ਆ ਜੀ।
ਦੱਸੋ, 1,15,000, 11 ਕਿਲੋ ਦੁੱਧ ਹਾਜ਼ਰ ਹੈ ਤੇ ਇਹ ਇਹਦੇ ਨਾਲ ਬੱਚਾ ਕੱਟੀ ਹੈ। 10 ਤੋਂ 11 ਦਿਨਾਂ ਦੀ ਸੂਈ, ਮੈਲੇ ਤੋਂ ਹਜੇ ਤੁਰਨੀ ਹੈ। ਖੁੱਲ ਗਏ ਬਾਈ, ਇਹਨੂੰ ਤੁਰ ਗਏ ਆਪਾਂ।
ਹਾਂਜੀ, ਖੋਲ ਦਿੰਦੇ
ਚਵਾਈ ਇੱਕ ਨੰਬਰ ਹੈ, ਸਾਈਡ ਹੈਗੀ ਹੈ, ਬਹਿਣੀ ਵਾਲਾ ਪਾਸਾ ਉੱਚਾ ਰੱਖਦੀ ਹੈ, ਦੂਜੀ ਬਾਈ ਭਾਰੀ ਹੈ, ਪਰ ਦੁੱਧ ਬਰਾਬਰ ਹੈ ਬਾਈ ਦੱਸਦਾ ਸੀ, ਤੇ ਚਵਾਈ ਵੀ ਇਹਦੀ ਚੰਗੀ ਹੈ।
ਆ।
ਥਣ ਥੋੜੇ ਜਿਹੇ ਨੇੜੇ ਰੱਖਦੀ ਹੈ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਰੇਟ ਰੱਖਿਆ 1,15,000। ਇਹ ਰੇਟ ਉਹੀ ਮੰਗਿਆ ਜਿਹੜਾ ਇੱਥੇ ਲੋਕਲ ਵੀ ਬਾਈ ਵੇਚੇ ਤਾਂ ਇਹਨੂੰ ਮਿਲਦਾ ਹੈ। ਸੋ ਬਾਕੀ ਤੁਸੀਂ ਤੁਹਾਨੂੰ ਚੀਜ਼ ਪਸੰਦ ਹੋਵੇ ਤਾਂ ਤੁਸੀਂ ਸੌਦਾ ਕਰਨਾ। ਇਹਦਾ ਢਾਂਚਾ ਤੁਸੀਂ ਦੇਖ ਲਓ ਦੋਸਤੋ, ਥਣ ਹਵਾਨਾ ਤੁਹਾਨੂੰ ਇਹਦਾ ਮੈਂ ਸ਼ੁਰੂ 'ਚ ਵੀ ਦਿਖਾਤਾ ਸੀ, ਜੋ ਚੀਜ਼ ਹੈ ਉਹ ਤੁਹਾਨੂੰ ਦੱਸ ਵੀ ਦਿੱਤੀ, ਦਿਖਾ ਵੀ ਦਿੱਤੀ ਹੈ। ਸੋ ਇਹ ਮੱਝ ਪਹਿਲੇ ਨੰਬਰ ਤੇ ਕੱਟੀ ਵਾਲੀ ਮੱਝ ਹੈ। ਹਜੇ ਸਵੇਰ ਵੀਡੀਓ ਬਣਾ ਰਹੇ ਹਾਂ ਦੱਸੋ, ਚਵਾਈ ਹੋਣੀ ਆ, ਸੂਰਜ ਕੋਈ ਚੜਿਆ ਨਹੀਂਗਾ, ਵੈਸੇ ਵੀ ਬੱਦਲਵਾਈ ਹੈ, ਪਰ ਸਦਿਆਂ ਹੀ ਵੀਡੀਓ ਬਣਾ ਰਹੇ ਹਾਂ ਅਸੀਂ। ਬੰਨ ਦਿਓ ਵੀਰੇ। ਸੋ
ਬਾਕੀ ਇਹਦੀ ਕਦੀ ਕੱਟੀ ਵੀ ਰੱਖ ਲਾਂਗੇ ਜੀ, ਜੇ ਬੰਦੇ ਨੇ ਨਹੀਂ ਕੱਟੀ ਲੈਣੀ ਆਪਾਂ ਰੱਖ ਵੀ ਲਵਾਂਗੇ।
ਕੱਟੀ ਬਾਈ ਕਹਿੰਦਾ ਰੱਖ ਲੂੰਗਾ, ਪਰ ਵੈਸੇ ਮੱਝ ਦੇ ਨਾਲ ਤਾਂ ਉਹਦਾ ਬੱਚਾ ਲੈਣਾ ਹੀ ਚਾਹੀਦਾ।
ਨਹੀਂ, ਹਾਤੇ ਵਾਲਾ ਕਈ ਵਾਰੀ ਆ ਜਾਂਦਾ ਜੀ, ਆਪਾਂ ਰੱਖ ਲਾਂਗੇ।
ਸਹੀ ਹੈ। ਸੋ ਜੇ ਕੋਈ ਡੇਅਰੀ ਵਾਲਾ ਭਰਾ ਜਿਹਨੂੰ ਕੱਟੀ ਨਾਲ ਨਹੀਂ ਮਤਲਬ, ਵੈਸੇ ਮੱਝ ਚੋਣੀ, ਮੱਝ ਵੈਸੇ ਸੀਲ ਸ਼ਰੀਫ ਹੀ ਦਿਸਦੀ ਹੈ, ਇਹਨੇ ਦੁੱਧ ਲੰਬਾ ਟਾਈਮ ਪਿਆਉਂਦੀ ਰਹਿਣਾ ਵੈਸੇ ਵੀ।
ਗਾਂ ਖੋਲੋ ਜੀ।
ਸੋ ਇਹ ਤੋਂ ਬਾਅਦ ਚ ਗਾਂ ਬਾਰੇ ਗੱਲ ਕਰਾਂਗੇ, ਪਹਿਲਾਂ ਤੁਸੀਂ ਇਹਦਾ ਹਵਾਨਾ ਫੇਰ ਦੇਖ ਲਓ। ਇਦਾਂ ਦੇ ਥਣ ਆ ਦੱਸੋ, ਚੁਆਈ ਪੋਲੀ ਹੈ, ਉਹ ਤੁਸੀਂ ਚੋ ਕੇ ਦੇਖ ਲੈਣੀ ਹੈ।
ਜੌਲ ਬਾਈ, ਜਿਹੜੀ ਇਹ ਗਾਂ, ਇਹ ਕਿੰਨਵਾਂ ਸੂਆ ਸੂਪੀ?
ਹਾਂਜੀ, ਇਹ ਵੀ ਤੀਜਾ ਸੂਆ ਸੂਈ ਵੀ ਹੈ ਜੀ।
ਠੀਕ ਹੈ।
ਮਗਰ ਇਹਦੇ ਵੱਛਾ ਜੀ। ਇਹ ਕੱਲ ਮੰਨ ਲਓ ਸਵੇਰ 3 ਵਜੇ ਸੂਪੀ ਸੀ।
ਠੀਕ ਹੈ।
ਜੇਰ ਜੂਰ ਸਾਰੀ ਓਕੇ ਡਨ ਹੈ ਜੀ, ਕੋਈ ਲਾਂਭਾ ਨਾ ਆਊਗਾ ਆਪਾਂ ਨੂੰ ਜੀ।
ਠੀਕ ਹੈ। ਠੀਕ ਹੈ।
ਤੇ ਧਾਰ ਇਹਦੀ ਵੀ ਬਹੁਤ ਜ਼ਿਆਦਾ ਪੋਲੀ ਤੇ ਮੋਟੀ ਹੈ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਦੁੱਧ ਪਿਛਲੇ ਸੂਏ ਦਾ ਕਿੰਨਾ ਕੁ ਰਿਹਾ?
ਨਹੀਂ, ਇਹ ਵੀ ਆਪਾਂ ਗੱਭਣ ਤੋਕੜ ਲਈ ਸੀਗੀ ਜੀ।
ਠੀਕ ਹੈ।
ਇਹ ਤੋਂ ਹੁਣ ਮੰਨ ਲਓ 25 ਕੁ ਲੀਟਰ ਦੀ ਜਾਂ 30 ਦੇ ਵਿੱਚ ਵਿੱਚ ਉਮੀਦ ਕਰਦੇ ਆ ਵੀ ਇੰਨਾ ਕੁ ਦੇ ਦੂਗੀ ਜੀ।
25 ਤੋਂ 30 ਦੇ ਵਿੱਚ ਦੇ ਦੂਗੀ।
ਹਾਂਜੀ ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਜੀ 1,25,000 ਰੁਪਏ।
1.25, 1.25 ਲੱਖ ਦੀ ਦੇ ਦਿਆਂਗੇ।
ਹਾਂਜੀ, ਦੇ ਦਾਂਗੇ ਜੀ।
ਦੋਸਤੋ, 1.25 ਲੱਖ ਰੁਪਏ ਦੀ ਇਹ ਵੈੜ ਮਿਲ ਜੂ, ਤੀਜਾ ਸੂਆ ਹੈ।
ਇਹ ਜੀ ਰੇਟ ਨਾ ਜੀ ਐਂ ਕਹੋ ਜੀ ਵੀ ਫਿਕਸ ਰੇਟ ਜੇ ਵਾਂਗੂ ਹੀ ਆ ਜੀ। ਬੰਦਾ ਹੁਣ ਕਹਿ ਰਿਹਾ 80 ਦੀ ਦੇ ਦੇ, 70 ਦੀ ਦੇ ਦੇ ਜੀ, ਉਹ ਭਕਾਈ ਵਾਲੇ ਵੀ ਵਿੱਚ ਆ ਜਾਂਦੇ ਆ ਜੀ।
ਸਹੀ ਹੈ।
ਹਾਂਜੀ, ਉਹ ਧੰਨਵਾਦ ਹੋਊਗਾ ਵੀ ਉਹ ਨਾ ਲਾਉਣ ਜੀ ਇਹੋ ਜਿਹੇ ਬੰਦੇ।
ਸਹੀ। ਖੋਲੀ ਬਾਈ। ਸੋ ਦੋਸਤੋ, ਜਿਹਨੂੰ ਇਹ ਰੇਟ ਜਿਹਦੇ ਹਿਸਾਬ ਤੇ ਜੱਚਦੀਆਂ, ਤੁਸੀਂ ਕਾਲ ਕਰ ਲਿਓ। ਜਾਇਜ਼ ਜੇ ਰੇਟ ਰੱਖਿਆ ਬਾਈ ਨੇ, ਮਾਰਕੀਟ ਤੁਸੀਂ ਵੀ ਵੇਖਦੇ ਹੋ, ਘੁੰਮਦੇ ਵੀ ਹੋਵੋਗੇ। 1.25 ਲੱਖ ਰੁਪਇਆ ਗਾਂ ਦਾ ਰੇਟ ਹੈ। ਭਲੂਣ ਹਵਾਨੇ ਤੇ ਹੈਗੀ ਆ ਦੋਸਤੋ, ਉਹ ਤੁਹਾਨੂੰ ਦਿਸਦੀ ਵੀ ਹੋਣੀ ਹੈ। ਬਾਕੀ ਇਹਦਾ ਜਿਹੜਾ ਅਡਰ ਦੀ ਬਣਾਵਟ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਲਈ ਹੈ। ਕੋਲੋਂ ਆ ਕੇ ਪਸ਼ੂ ਪਾਸ ਤੁਸੀਂ ਕਰਨਾ। ਧਾਰ ਮੋਟੀ ਹੈ, ਪੋਲੀ ਚਵਾਈ ਹੈ ਇਸ ਗਾਂ ਦੀ ਵੀ। ਤੀਜਾ ਸੂਆ ਸੂਈ ਹੈ ਤੇ ਸੂਈ ਕੱਲ ਸੁਬਾਹ ਹੀ ਹੈ। ਸੋ ਇਹ ਦੋ ਨਗ ਦੋਸਤੋ ਅੱਜ ਬਾਈ ਜੌਲ ਕੋਲੋਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਵਿਕਰੀ ਵਾਲੇ ਆ। ਤੁਸੀਂ ਤਸੱਲੀ ਕਰ ਲਿਓ ਫੁੱਲ, ਜਿਹੜਾ ਨਗ ਤੁਹਾਨੂੰ ਜਚਿਆ। ਚੰਗੇ ਸੋਹਣੇ ਵੱਛੇ ਨੂੰ ਜਨਮ ਦਿੱਤਾ, ਹਾਲਾਂਕਿ ਵੱਛਿਆਂ ਦੀ ਕਦਰ ਹੈ ਨਹੀਂ ਗਿਆ ਇਸ ਟਾਈਮ, ਕਿਉਂਕਿ ਕਿਸੇ ਕੰਮ ਵੀ ਨਹੀਂ ਆਉਂਦੇ ਖੈਰ। ਸੋ ਵੈਸੇ ਬੱਚੇ ਚੰਗੇ ਪਾਊਗੀ ਗਾਂ। ਸੋ ਇਹ ਗਾਂ ਤੇ ਨਾਲ ਇੱਕ ਮੱਝ, ਦੋਨੇ ਤੀਜਾ ਸੂਆ, 2,40,000 ਜੋੜੇ ਦੀ ਡਿਮਾਂਡ ਬਣਦੀ ਹੈ। ਦੋਨੇ ਹੀ ਲੈ ਜਾਓਗੇ, ਦੁੱਧ ਵੀ ਸਿਆਲ 'ਚ ਚੰਗਾ ਪਾਉਂਦੇ ਰਹੋਗੇ, ਦੋ ਨਗ ਵੀ ਕੋਲ ਹੋਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਦੋ ਪਸ਼ੂ ਹੀ ਦਿਖਾਉਣੇ ਸੀ। ਧੰਨਵਾਦ।